ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਈ ਸਵਿਫਟ ਗੱਡੀ ਲੈ ਕੇ ਆਏ ਹਾਂ ਦੋਸਤੋ, top variant, alloy ਲੱਗੇ ਹੋਏ ਦੋਸਤੋ ਗੱਡੀ ਨੂੰ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੈ, ਹੇਠ ਦਿੱਤੇ ਗਏ ਨੰਬਰ ਤੇ 5-7 ਫੋਟੋਆਂ, 1-2 ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਕਰਦੇ ਹਾਂ ਗੱਡੀ ਬਾਰੇ ਗੱਲਬਾਤ। Swift ZXi ਹੈ ਦੋਸਤੋ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ ਜੀ, ਪੰਜਾਬ ਦਾ ਨੰਬਰ ਹੈ। ਜੇ ਗੱਲ ਕਰੀਏ ਦੋਸਤੋ ਆਪਾਂ ਇਹਦੇ ਮਾਡਲ ਦੀ, 2020 ਮਾਡਲ ਆ ਦੋਸਤੋ। ਅਲਾਏ ਤੇ ਟਾਇਰ ਦੋਸਤੋ ਨਵੇਂ ਨੇ, ਅਲਾਏ ਕੰਪਨੀ ਵਾਲੇ ਓਰੀਜਨਲ ਆ ਗੱਡੀ ਦੇ, ਕਿਤੇ ਵੀ ਰੰਗ ਪੇਂਟ ਹੈ ਨਹੀਂ ਦੋਸਤੋ, ਸਾਰੇ ਦਾ ਸਾਰਾ ਰੰਗ ਹੀ ਓਰੀਜਨਲ ਆ। ਜੇ ਗੱਲ ਕਰੀਏ ਆਪਾਂ ਇਹਦੇ ਚੱਲਣ ਦੀ, ਕੁੱਲ ਹੀ 66,000 ਕਿਲੋਮੀਟਰ ਚੱਲੀ ਹੈ ਦੋਸਤੋ, ਔਨ ਰਿਕਾਰਡ। ਅੰਦਰੋਂ ਇੰਟੀਰੀਅਰ ਵਗੈਰਾ ਚੈੱਕ ਕਰ ਸਕਦੇ ਹੋ ਦੋਸਤੋ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਸੀਟ ਕਵਰ ਬਹੁਤ ਹੀ ਸਾਫ਼ ਪਏ ਨੇ। ਤੇ ਜੇ ਗੱਲ ਕਰੀਏ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਦੋਸਤੋ 6 ਲੱਖ ਤੇ 10,000 ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਦੇ ਉੱਤਲੇ ਪਾਸੇ ਚੱਲੀ ਜਾਂਦਾ ਹੈ, ਉਸ ਨੰਬਰ ਤੇ ਕਾਲ ਕਰਕੇ ਕਾਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ। ਬਾਕੀ ਤੁਸੀਂ ਇਹ ਇੰਜਨ ਵਗੈਰਾ ਚੈੱਕ ਕਰ ਸਕਦੇ ਹੋ। ਕਾਰ ਜਲਾਲਾਬਾਦ ਏਰੀਏ ਦੇ ਵਿੱਚ ਸੇਲ ਲਈ ਹੈ ਦੋਸਤੋ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੈ, ਹੇਠ ਦਿੱਤੇ ਗਏ ਨੰਬਰ ਤੇ 5-7 ਫੋਟੋਆਂ, 1-2 ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।